ਗੁੱਡ ਮਾਰਨਿੰਗ ਜੀ, ਸਵਾਗਤ ਕਰਦੇ ਆ ਅੱਜ ਦੇ ਨਵੇਂ ਵਲੌਗ ਦੇ ਵਿੱਚ, ਜਿੱਥੇ ਕੱਲ ਆਪਾਂ ਰੁਕੇ ਹੋਏ ਸੀ। ਹੁਣ ਹਲੇ ਉੱਠੇ ਉੱਠੇ ਆ ਸਵੇਰੇ ਸਵੇਰੇ, ਤੇ ਇਧਰਲੇ ਪਾਸੇ ਸੂਰਜ ਜੀ ਆਓ ਦਾ ਚੜੇ। ਫਿਰ ਲੇਟ ਹੋ ਗਏ ਥੋੜਾ ਜਿਹਾ ਅੱਜ, ਰਾਤ ਹੀ ਗੱਲਾਂ ਬਾਤਾਂ ਮਾਰੀ ਗਏ ਇੱਥੇ, ਉਹ ਬਾਹੂਰ ਹੀ ਫਿਰ ਰਹੇ ਆਪਣੇ। ਤੇ ਇਸ ਪਾਸੇ ਐਦਾਂ ਮਾਹੌਲ ਹੈ।
ਬਾਈ ਹੋਟਲ ਦੇ ਮੈਨੇਜਰ ਨੇ, ਇਹਨਾਂ ਦਾ ਪਿਆਰ ਰਾਤ ਵੀ ਬਹੁਤ ਵਧੀਆ ਸੀ ਤੇ ਹੁਣ ਬਾਈ ਆਹ ਲੈ ਕੇ ਆਏ ਨੇ, ਕਹਿੰਦੇ ਇੱਕ ਵਾਰ ਟਰਾਈ ਕਰਕੇ ਦੇਖੋ ਖਾ ਕੇ। Thank you very much, ਆਪਨੇ ਬਹੁਤ ਪਿਆਰ ਦਿਆ ਹਮੇਂ ਰਾਤ ਵੀ ਔਰ ਸੁਬਹ ਵੀ। ਲੈ ਵੀ ਗੱਭਰੂ ਕਹਿੰਦੇ ਦੇਸ਼ ਪੰਜਾਬ ਦੇ ਮਿਹਨਤਾਂ ਲਾਉਣ ਲੱਗੇ ਹੋਏ ਨੇ, ਭਲਵਾਨੀ ਡੰਡ ਕੀ ਜੰਪਿੰਗ ਜੈਕਸ ਕੀ ਹੈ ਕਹਿੰਦੇ ਨੇ ਇਹਨੂੰ, ਇਹੀ ਹੈ। ਰਾਤ ਵੀ ਕਿਹਾ ਸੀ ਬੰਦੇ ਬਹੁਤ ਪਿਆਰੇ ਨੇ, ਔਰ ਉਹਦਾ ਕੀ ਸਬੂਤ ਹੈ ਯਾਰ, ਇੰਨਾ ਪਿਆਰਾ ਬੰਦਾ ਗੱਡੀ ਧੋ ਰਿਹਾ ਬਾਈ, ਔਰ ਸੱਚੀ ਇੱਕ ਵਾਰ ਵੀ ਨਹੀਂ ਕਿਹਾ।
ਹਾਂ,
ਕਿਉਂ ਵੀ ਕਿਹਾ ਕਿਸੇ ਨੇ?
ਨਾ
2 तारीख को, 2 तारीख 2 तारीख
ਹੁਣ ਨਿਕਲਣ ਲੱਗੇ ਆ ਇੱਥੋਂ, ਤੇ ਬਾਈ ਉਰੀ ਮਾਲਕ ਨੇ ਇੱਥੋਂ ਦੇ, ਤੇ ਬਾਈ ਉਰੀ ਹੁਣ ਪਹੁੰਚੇ ਤੇ ਬਹੁਤ ਜ਼ਿਆਦਾ ਆਦਰ ਮਾਣ ਕੀਤਾ ਬਾਈ ਹੋਰਾਂ ਨੇ। ਬਾਈ ਕਹਿੰਦੇ ਸਾਨੂੰ ਪਤਾ ਹੁੰਦਾ ਤਾਂ ਰਾਤ ਹੀ ਤੁਹਾਡੇ ਕੋਲ ਰੁਕੀ ਜਾਂਦੇ। ਹੁਣ ਅਸੀਂ ਵਾਪਸੀ ਦਾ ਬਣਾ ਰਹੇ ਹਾਂ ਪਲਾਨ ਇਹਨਾਂ ਨਾਲ। ਇਹ ਕਹਿੰਦੇ ਤੁਹਾਨੂੰ ਵਧੀਆ ਖਾਣ ਪੀਣ ਇੱਥੋਂ ਦਾ ਲੋਕਲ ਖਵਾਵਾਂਗੇ, ਆਪ ਬਣਾ ਕੇ ਦੇਸੀ ਮੁਰਗੇ ਉਹਦੀ। ਤਾਂ ਹੁਣ ਨਿਕਲਦੇ ਹਾਂ। ਧੰਨਵਾਦ ਸਾਰਿਆਂ ਦਾ, ਬਹੁਤ ਸੋਹਣੀ ਪ੍ਰਾਪਰਟੀ ਹੈ। ਸਭ ਤੋਂ ਵੱਡੀ ਗੱਲ ਹੈ ਵਾਈਬ ਬਹੁਤ ਵਧੀਆ, ਜਿੰਨੇ ਵੀ ਬੰਦੇ ਹੈ ਸੇਵਾ ਪਾਣੀ ਪਿਆਰ ਕਿਆ ਬਾਤ ਹੈ। ਸੋ ਹੁਣ ਨਿਕਲਦੇ ਹਾਂ ਇੱਥੋਂ ਤੇ ਚੱਲਦੇ ਹਾਂ ਅੱਗੇ। ਕੱਲ ਆਪਣੀ ਸਲਾਹ ਸੀ ਕੋਲਾਪੁਰ ਰੁਕਣ ਦੀ, ਪਰ ਕੋਲਾਪੁਰ ਤੋਂ ਸਾਨੂੰ ਪਤਾ ਲੱਗਿਆ ਵੀ ਹਾਈਵੇ ਬਣੀ ਜਾਂਦਾ ਹੈ, ਇਸ ਕਰਕੇ ਅਸੀਂ ਇਹ ਜਿਹੜਾ ਵਿੱਚ ਨੂੰ ਸਿੰਗਲ ਰੋਡ ਜਾਂਦਾ ਇੱਕ ਸਟੇਟ ਹਾਈਵੇ ਕਹਿ ਸਕਦੇ ਹਾਂ ਇਹਨੂੰ, ਤਾਂ ਕਰਾੜ ਤੋਂ ਅਸੀਂ ਮੁੜ ਗਏ ਸੀ।
ਕਰਾੜ
ਇੱਧਰੋਂ ਮਲਕਾਪੁਰ ਸ਼ਹਿਰ, ਮਤਲਬ ਉਹ ਪੈਂਦਾ ਪਿੰਡ ਜਿਹਾ ਪੈਂਦਾ, ਕਸਬਾ ਜਿਹਾ ਇੱਕ ਮਲਕਾਪੁਰ, ਕਰਾੜ ਦੇ ਬਿਲਕੁਲ ਵਿੱਚ ਹੀ ਹੈ। ਉੱਥੋਂ ਇਹ ਸਾਨੂੰ ਰਾਈਟ ਮੋੜ ਕੇ ਤੇ ਹੁਣ ਸਾਨੂੰ 6 ਘੰਟੇ ਦਾ ਸਫ਼ਰ ਹੈ ਇੱਥੋਂ, ਤੇ ਅੱਜ ਅਸੀਂ ਤਕਰੀਬਨ 3-4 ਵਜੇ ਤੱਕ ਗੋਆ ਪਹੁੰਚ ਜਾਂਗੇ।
ਪਹੁੰਚ ਜਾਂਗੇ ਗੋਆ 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 ਗੋਆ।
ਗੋਆ। ਪਰ ਇਹ ਵੀ ਇਹ ਆਪਣਾ ਰੋਡ ਤਾਂ ਹੈਗਾ ਸਿੰਗਲ ਇਹ, ਪਰ ਸਫ਼ਰ ਬਹੁਤ ਵਧੀਆ ਹੋਊਗਾ।
ਇੱਕ ਨੰਬਰ ਰੋਡ ਹੈ ਕਹਿੰਦੇ।
ਹਾਂ, ਆਲਾ ਦੁਆਲਾ ਅਸੀਂ ਐ ਪਿੰਡ ਜੇ ਦੇਖਦੇ ਜਾਵਾਂਗੇ, ਜਿਵੇਂ ਆਹ ਬਣੇ ਹੋਏ ਸੀ ਪਿੱਛੇ ਜਿਹੜਾ ਲੌਜ ਵਗੈਰਾ ਬਣੇ ਹੋਏ ਆ ਕੁਛ, ਉਹ ਦੇਖਦੇ ਜਾਵਾਂਗੇ। ਖੇਤੀ ਆ ਜਾਂਦੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਦਰਖਤ ਬੂਟੇ, ਜਿਵੇਂ ਆਹ ਆ ਗਏ ਦੇਖੋ, ਆਹ ਇੱਖ ਲੱਗਿਆ ਹੋਇਆ ਇਧਰਲੇ ਪਾਸੇ।
ਵੱਡਾ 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 ਬਾਈ।
ਅਸਲ 'ਚ ਇੱਥੋਂ ਚੱਲ ਪਈ ਗੋਆ ਵਾਈਬ,
ਹਾਂ, ਗੰਨਾ, ਹਾਂ ਆਹ ਗੰਨਾ ਗੁੰਨਾ ਇੱਧਰ ਵਧੀਆ ਲੱਗਿਆ ਹੋਇਆ। ਤਾਂ ਆਹ ਸਾਰਾ ਕੁਝ ਦੇਖਦੇ ਦਿਖਾਉਂਦੇ ਚੱਲਦੇ ਆ ਤੇ ਐਨ ਆਰਾਮ ਨਾਲ ਮਚਕ ਮਚਕ ਪਹੁੰਚਦੇ ਆ ਗੋਆ। ਇੱਕ ਨਿੱਕੀ ਜੀ ਪਹਾੜੀ ਇੱਥੇ ਸੱਟ ਰੱਖੀ, ਬਚੀ ਪਹਾੜੀ ਬਿਲਕੁਲ।
ਬਚੀ ਪਹਾੜੀ।
It's alright.
ਪਤਾ ਨਹੀਂ ਤਾਂ ਸਾਨੂੰ ਚਾਅ ਜ਼ਿਆਦੇ ਅੱਜ ਪਹੁੰਚਣ ਦਾ, ਤੇ ਪਤਾ ਨਹੀਂ ਰੋਡ ਹੈ ਹੀ ਸੱਚੀ ਵਾਲਾ ਸੋਹਣਾ ਹੈ, ਉਹੀ ਨਜ਼ਾਰਾ ਜਿਹਾ ਆਈ ਜਾ ਰਿਹਾ।
ਹਾਂ, ਨਹੀਂ ਰੋਡ ਵਾਕਈ ਬਹੁਤ ਸੋਹਣਾ ਯਾਰ।
ਹੁਣ ਆ ਜਿਵੇਂ ਰੋਡ ਉੱਪਰ ਨੂੰ ਚੜਨ ਲੱਗੇ ਆ, ਹਾਂ, ਆ ਦਰਖਤ ਰੁਖਤ ਜੇ ਬਹੁਤ ਸੋਹਣੇ ਲੱਗ ਰਹੇ ਆ।
ਕੁੱਤ ਕਤਾਰੀਆਂ ਹੀ ਹੋਈ ਜਾਂਦੀ ਨਾ।
ਬੱਤੀ ਲੰਘਣ ਦੇ ਵਿੱਚ ਉਹੀ ਖੁੱਲੇ ਰੋਡ, ਖੁੱਲੀ ਥਾਂ ਤੇ ਮਹਾਰਾਸ਼ਟਰ ਦਾ ਤਕਰੀਬਨ ਬਾਰਡਰ ਵਾਲਾ ਪਾਸਾ ਹੈ, ਜਿਹੜਾ ਕਿ ਗੋਆ ਨਾਲ ਮੇਲ ਜਾ ਖਾਣ ਲੱਗ ਗਿਆ ਕਿਤੇ ਕਿਤੇ। ਤੇ ਮੁੰਡੇ ਅੱਜ ਐਕਸਾਈਟਡ ਨੇ ਗੋਆ ਜਾਣ ਲਈ। ਕਿਉਂ ਸਰ?
ਬਿਨਾਂ ਨਹਾਤੇ ਗੋਆ ਵੜਾਂਗੇ, ਬਿਨਾਂ ਨਹਾਤੇ
ਬਿਲਕੁਲ ਬਿਲਕੁਲ ਬਿਲਕੁਲ।
ਜਾ ਕੇ ਨਹਾਵਾਂਗੇ
ਜਾ ਕੇ ਨਹਾਵਾਂਗੇ ਸਿੱਧਾ ਹੀ ਸਮੁੰਦਰ 'ਚ।
ਜਾਣ ਸਾਰ ਡੁੱਬਾਂਗੇ।
ਬਿਲਕੁਲ।
ਗੋਪ
ਡੁੱਬਾਂਗੇ।
ਏਰੀਆ ਜਮਾ ਖੁੱਲਾ ਹੋਣ ਕਰਕੇ ਕੋਈ ਰੁਕਾਵਟ ਨਹੀਂ ਹੈਗੀ, ਤਾਂ ਪੌਣ ਚੱਕੀਆਂ ਦਾ ਹੋਣਾ ਇੱਥੇ ਸੁਭਾਵਿਕ ਹੈ ਬਾਈ।
ਲਾਜ਼ਮੀ।
ਆਹ ਦੇਖੋ, ਐਨ ਸਿਰੇ ਤੇ ਚੱਲ ਰਹੀਆਂ ਨੇ।
ਮਰਸਡੀਜ਼ ਦਾ ਲੋਗੋ ਇਹਨਾਂ ਨੇ ਦੇਖ ਕੇ ਬਣਾਇਆ ਗਿਆ।
ਹਾਂ, ਇਹ ਲੱਗਦੀਆਂ ਵੀ ਪੁਰਾਣੀਆਂ ਨੇ, ਲੰਬੇ ਟਾਈਮ ਦੀਆਂ ਲੱਗੀਆਂ ਹੋਈਆਂ। ਜਿਵੇਂ ਆਪਣੇ ਪੱਖਿਆਂ ਨੂੰ ਮੈਲ ਜਿਹੀ ਲੱਗ ਜਾਂਦੀ ਥੱਲੇ, ਉਵੇਂ ਇਹ ਲੱਗੀ ਖੜੀ ਇਹਨਾਂ ਦੇ।
ਇਹ ਲੂਣਾ ਪਾਣੀ ਹਵਾ ਨਾ ਉਰੇ, ਹਵਾ 'ਚ ਨਮੀ ਜ਼ਿਆਦਾ ਹੈ,
ਹਾਂ, ਯੈਸ।
ਲੂਣਾ ਪਾਣੀ
ਲੂਣ ਵਾਲੇ ਪਾਣੀ ਸਮੁੰਦਰ ਕਰਕੇ।
ਇਹ ਆਪਾਂ ਇਹਨੂੰ ਜਮਾ ਨੇੜਿਓਂ ਦੇਖ ਰਹੇ ਹਾਂ। ਬਾਲਾ ਵੱਡੀ ਆਈਟਮ ਲਾ ਰੱਖੀ ਇਹਦਾ ਇਹਨਾਂ ਨੇ।
ਹਵਾ ਵੱਜ ਵੱਜ ਦੇਖੀ ਮਿੱਟੀ ਨੇ ਕੀ ਹਾਲ ਕਰਿਆ ਹੋਇਆ, ਜਲਪ ਚਾੜੀ ਪਈ ਹੈ ਵਿਚਾਰੀ।
ਹਾਂ ਬਿਲਕੁਲ।
ਇਹ ਸਾਫ਼ ਨਹੀਂ ਕਰਦੇ ਹੋਣਗੇ ਯਾਰ।
ਕੌਣ ਕਰੇ ਸਾਫ ਮੋਢੇ ਤੇ ਚੜ ਕੇ?
ਮੋਟੇ ਇੱਥੇ ਕੌਣ ਚੜ ਕੇ ਕਰੂਗਾ ਸਾਫ? ਬੋਲ ਵੀ ਨਾ, ਜਿਹੜਾ ਬੋਲੂ ਗੁੰਡਾ।
ਮਲਕਾਪੁਰ ਸ਼ਹਿਰ ਦੇ ਵਿੱਚ ਦੀ ਲੰਘ ਰਹੇ ਆ ਇਸ ਟਾਈਮ। ਰਸ਼ ਹੋ ਗਿਆ ਐਨ ਚੰਗੇ ਵਾਲਾ, ਤੇ ਇਹ ਬਾਜ਼ਾਰ ਵੀ ਤੰਗ ਜਿਹੀ ਹੈ, ਤਾਂ ਕਰਕੇ ਇੱਥੇ ਗੱਡੀਆਂ ਗੁੱਡੀਆਂ ਦੋ ਦੋ ਮਸਾਂ ਲੰਘਦੀਆਂ ਨੇ। ਤੇ ਇਧਰੋਂ ਅਰਜਨ ਜੀ ਨਾਲ ਸਾਡੇ ਵੀਡੀਓ ਕਾਲ ਤੇ ਨੇ, ਬੰਦਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੈਨੇਡਾ ਪਹੁੰਚ ਚੁੱਕਿਆ ਤੇ ਉੱਥੋਂ ਹੁਣ ਵੀਡੀਓ ਕਾਲ ਕਰ ਰਿਹਾ ਹੈ। ਮਲਕਾਪੁਰ ਪੇਠ ਮਲਕਾਪੁਰ, ਆਹ ਕੀ ਹੈ? ਮੰਗਲਵਾਰ ਪੇਠ ਮਲਕਾਪੁਰ। ਸੋ ਨਿਕਲਦੇ ਹਾਂ ਹੁਣ ਸ਼ਹਿਰ ਦੇ ਵਿੱਚੋਂ।
ਚੱਕ ਦੋ, ਬਣਾ ਦੋ, ਬਣਾ ਦੋ, ਬਣਾ ਦੋ।
ਬੜੇ ਸ਼ਾਨਦਾਰ ਪੁਰਾਣੇ ਤਰੀਕੇ ਦੇ ਬਣੇ ਹੋਏ ਘਰ ਨੇ। ਇਹ ਪਿੰਡ ਹੈ ਮਤਲਬ ਮਲਕਾਪੁਰ ਤੇ ਸ਼ਹਿਰ ਦੇ ਵਿੱਚੋਂ ਬਾਜ਼ਾਰ ਚੋਂ ਨਿਕਲ ਕੇ ਜਮਾ ਰੌ ਪਿੰਡਾਂ ਵਾਲਾ ਮਾਹੌਲ ਹੈ ਇਹ।
ਹਾਂ, ਕਿੰਨੇ ਸੋਹਣੇ ਫੋਰਚੂਨਰ ਖੜੀ ਯਾਰ, ਨਾਲੇ ਘਰ ਦੇ ਕਿਦਾਂ।
ਆਹ ਦੇਖ, ਕਿਆ ਬਾਤ ਹੈ। ਹਾਂ,
ਨਹੀਂ ਹੈ ਪਿੰਡ ਦਾ ਬਾਹਰ ਤੋਂ ਪਤਾ ਲੱਗਦਾ।
ਕਿਆ ਬਾਤ ਹੈ ਯਾਰ, ਬੜੇ ਸੋਹਣੇ। ਆਹਾ ਹਾ, ਰੰਗ ਬੜੇ ਘੈਂਟ ਕਰੇ ਹੋਏ ਓਏ।
ਇਹੀ ਮਿਲਣਗੇ ਤੈਨੂੰ ਅੱਗੇ।
ਬੜਾ ਹੀ ਸ਼ਾਨਦਾਰ ਰੋਡ ਹੈ ਜੀ, ਤੇ ਰੋਡ ਦੇ ਕੰਢੇ ਕੰਢੇ ਹੁਣ ਸਾਨੂੰ ਐਂ ਹੈ ਵੀ ਥੋੜਾ ਜਿਹਾ ਰੁਕ ਠਿੱਕ ਕੇ ਤੇ ਦੇਖਦੇ ਕਰਦੇ ਚੱਲੀਏ। ਇਸ ਪਾਸੇ ਗੱਡੀ ਲਾਈ ਹੈ, ਸ਼ਾਂਤ ਮਾਹੌਲ ਹੈ, ਕੋਈ ਬਾਹਲੀ ਆਵਾਜ਼ ਨਹੀਂ ਹੈਗੀ, ਕੋਈ ਟਾਮੀ ਟਾਮੀ ਜੀ ਗੱਡੀ ਗੁੱਡੀ ਆਉਂਦੀ ਹੈ।
ਤੇ ਇਸ ਪਾਸੇ ਸਾਰਾ ਜੰਗਲ। ਬ੍ਰੇਕਫਾਸਟ ਕਰਨ ਦਾ ਟਾਈਮ ਹੋ ਗਿਆ, ਬ੍ਰੇਕਫਾਸਟ ਕਰੀਏ ਹੁਣ। ਤੇ ਰਾਹ ਦੇ ਵਿੱਚ ਆਹ ਲਾ ਕੇ ਖੜੇ ਆ ਆਪਦਾ ਸਟਾਲ। ਆਪਾਂ ਇੱਥੋਂ ਹੁਣ ਖਾਂਦੇ ਆ ਵੜਾ ਪਾਓ। ਭਾਈ ਸਾਹਿਬ ਅੱਜ ਵੀ ਤੰਗ ਨੇ, ਤੁਸੀਂ ਦੇਖ ਸਕਦੇ ਹੋ। ਇਹ ਬੁਖਾਰ ਉਲਝਾ ਰਿਹਾ ਇਹਨੂੰ ਬਾਈ ਨੂੰ। ਉਦੋਂ ਦੀ ਲੱਗੀ ਹੋਈ ਠੰਡ ਜਿਹਨੂੰ ਲੋਟ ਹੀ ਨਹੀਂ ਆਈ ਹੈਗੀ ਮੁੜ ਕੇ। ਇਹ ਆ ਕੇ ਬੜੇ ਪਾਉਰੀ, ਇੱਥੇ ਜਮਾ ਬੇਸਿਕ ਕੰਮ ਆ ਗਿਆ ਹੁਣ। ਐਦਾਂ ਖੋਲੋ, ਇਹਦੇ 'ਚ ਐ ਸੱਟ ਕੇ ਲੂਣ ਮਿਰਚ ਮਸਾਲਾ ਉੱਤੋਂ ਦੀ ਪਾ ਕੇ ਸੌਸ, ਵਿੱਚ ਰੱਖੋ ਵੜਾ, ਥੋੜਾ ਜਿਹਾ ਦੱਬ ਦੋ ਉੱਤੋਂ। ਇਹ
ਤੇ ਇੱਧਰ ਐਂ ਕਰਕੇ ਮੈਨੂੰ ਫੜਾ ਦਿਓ ਤੇ ਮੈਂ ਖਾ ਲੂੰਗਾ ਐਂ ਕਰਕੇ।
ਆ ਲਓ ਜੀ, ਸਵਾਦ ਹੈ।
ਇੱਕ ਨੰਬਰ। ਉਹ ਮਿਰਚ ਲੈ, ਮਿਰਚ ਵੀ ਲੈ ਲਾ।
ਹੁਣ ਛਕਦੇ ਆ, ਉਸ ਤੋਂ ਬਾਅਦ ਗਾਂਹ ਨੂੰ ਨਿਕਲਦੇ ਆ। ਕੋਈ ਨਾਲ ਪਈਆਂ ਨੇ ਮਿਰਚਾਂ। ਬਹੁਤ ਹੀ ਸ਼ਾਨਦਾਰ ਵਿਊ, ਕਿਆ ਬਾਤ ਹੈ।
ਕਿਆ ਰੋਡ ਹੈ,
ਥੱਲੇ ਆ ਦਰਖਤ ਹੀ ਦਰਖਤ ਨੇ, ਉਹ ਥੱਲੇ ਰੋਡ ਜਾ ਰਿਹਾ, ਆਪਾਂ ਵੀ ਇੱਥੋਂ ਹੀ ਜਾਵਾਂਗੇ। ਤੇ ਪਿੱਛੇ ਉਹ ਪਾਣੀ ਦੀ ਇੱਕ ਲੇਕ ਹੈ, ਪਤਾ ਨਹੀਂ ਇਹ ਕੀ ਹੈ ਜਾਂ ਚੱਲਦਾ ਕਿਸੇ ਪਾਸੇ ਨੂੰ ਪਾਣੀ, ਉਹ ਨਹੀਂ ਪਤਾ ਸਾਨੂੰ ਹੁਣ, ਪਰ ਬਹੁਤ ਸੋਹਣਾ ਝਾਕਾ ਬਾਕਾ ਹੈ ਇਸ ਪਾਸਿਓਂ।
ਲੇਕ ਹੀ ਹੈ ਪੂਰਾ। Like it very much.
ਉਹ ਉਧਰਲੇ ਪਾਸੇ ਪਹਾੜ ਹੀ ਪਹਾੜ। ਆਹਾ ਹਾ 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 ਹਾ, ਕਿਆ ਬਾਤ ਹੈ, ਕਿਆ ਹੀ ਬਾਤ ਕੰਮ ਹੈ।
ਐ ਨਾ ਵੀ ਪਹਾੜ ਉੱਤੋਂ ਗੰਜੇ ਜਿਹੇ ਆ, ਥੱਲੇ ਸਾਰਾ ਹਰਿਆ ਭਰਿਆ।
ਧੁੱਪ ਬਹੁਤ ਤੇਜ਼ ਹੈ, ਪਰ ਖੜ ਕੇ ਦੇਖਣ ਦਾ ਨਜ਼ਾਰਾ ਹੈ। ਕਿਆ ਬਾਤ ਲੈਂਡਸਕੇਪ, ਬਹੁਤ ਹੀ ਸ਼ਾਨਦਾਰ, ਬੜੇ ਸੋਹਣੇ ਪਹਾੜ ਲੱਗ ਰਹੇ ਦੂਰੋਂ। ਐ ਮਿੱਟੀ ਮਿੱਟੀ ਲੱਗ ਰਹੀ ਹੈ, ਪਰ ਹੈ ਇਹ ਘਾਹ ਹੈ ਸਾਰਾ ਉੱਤੇ ਉੱਗਿਆ ਹੋਇਆ ਇਹਨਾਂ ਦੇ। ਕਿਆ ਹੀ ਬਾਤ ਕੰਮ। ਲਓ ਜੀ, ਘੁੰਮਦੇ ਘਮਾਉਂਦੇ ਕਰਦੇ ਕਰਾਉਂਦੇ ਆਪਾਂ ਪਹੁੰਚ ਗਏ ਬੰਬੇ ਟੂ ਗੋਆ ਹਾਈਵੇ, ਜਿਹੜਾ ਕਿ ਮਸ਼ਹੂਰ ਹੈ। ਇਹਦੇ ਤੇ ਫਿਲਮਾਂ ਵੀ ਬਣੀਆਂ ਹੋਈਆਂ ਨੇ ਦੋ, ਇੱਕ ਪੁਰਾਣੀ ਤੇ ਇੱਕ ਨਵੀਂ।
Yes,
Bombay to Goa
ਬੱਸ ਜੇ ਜਾਂਦੇ ਹੁੰਦੇ ਨਾ।
journey, Bombay to Goa film ਦਾ ਨਾਮ ਹੈ।
ਰੋਡ ਦੀ ਖੂਬਸੂਰਤੀ ਇੱਕ ਵਾਰੀ ਫੇਰ ਬਿਆਨ ਕਰਨ ਲੱਗੇ ਆ। ਬਾਹਲਾ ਘੈਂਟ ਬਣਾਇਆ ਹੋਇਆ ਯਾਰ।
ਬੰਬੇ
ਬੰਬੇ ਟੂ ਗੋਆ, ਕੀ ਬਾਤ ਹੈ। ਦਰਖਤ ਬਹੁਤ ਸੋਹਣੇ ਆ, ਫੁੱਲ ਵਗੈਰਾ ਲੱਗੇ ਹੋਏ ਆ ਵਿਚਾਲੇ, ਤੇ ਊਂ ਵੀ ਰੋਡ ਗੋਆ ਨੂੰ ਚੱਲੇ ਆ ਤੇ ਨਾਰੀਅਲ ਪਾਣੀ ਨਾ ਪੀਏ, ਇਹ ਨਹੀਂ ਹੋ ਸਕਦਾ।
ਇੱਕ ਨੰਬਰ।
ਮੁੰਡਿਆਂ ਨੇ ਦੇਖਿਆ ਨਾਰੀਅਲ ਪਾਣੀ ਤੇ ਨਾਲ ਦੀ ਨਾਲ ਹੀ ਰੁਕ ਗਏ। ਕਿਵੇਂ ਆ ਵੀ?
ਟੇਸਟ ਸੱਚੀ ਫਰਕ ਹੈ।
ਇੱਕ ਨੰਬਰ 'ਚ।
ਇੱਕ ਨੰਬਰ ਦਾ ਫਰੈਸ਼ਨੈਸ ਦਾ ਫਰਕ ਹੁੰਦਾ।
ਹਾਂ, ਲਓ ਜੀ, ਤੇਲ ਪਾਉਣ ਦੀ ਵਾਰੀ ਆ ਗਈ। ਥੋੜਾ ਤੇਲ ਪਵਾਵਾਂਗੇ ਕਿਉਂਕਿ ਗੋਆ 'ਚ ਕਹਿੰਦੇ ਤੇਲ ਸਸਤਾ ਹੈ, ਇੱਥੇ ਤੇਲ ਫੇਰ ਵੀ ਮਹਿੰਗਾ ਹੈ।
ਇਹ ਹੈਗਾ 94 ਰੁਪਏ।
ਔਰ ਗਰਮੀ ਪੂਰਾ ਵੱਟ ਕੱਢ ਰਹੀ ਹੈ ਹੁਣ ਇਸ ਟਾਈਮ। ਬਾਹਰ ਧੁੱਪੇ ਖੜਿਆ ਨਹੀਂ ਜਾਂਦਾ ਹੈਗਾ, ਇੰਨੀ ਤੇਜ਼ ਧੁੱਪ ਹੈ ਨਾ, ਛੱਡੋ ਗੱਲਾਂ। ਤੇ ਪੰਜਾਬ 'ਚ ਉਲਟੀ ਠੰਡ ਉਨੀ ਪੈ ਰਹੀ ਹੈ। ਬਾਰਡਰ ਦੇ ਨੇੜੇ ਤੇੜੇ ਜੇ ਫਿਰਦੇ ਆ ਅਸੀਂ ਬਸ, ਤਕਰੀਬਨ 70 75 ਕਿਲੋਮੀਟਰ ਰਹਿ ਗਿਆ ਇੱਥੋਂ ਗੋਆ। ਗੋਆ ਦਾ ਬਾਰਡਰ ਆਪਾਂ ਹੁਣ ਕ੍ਰਾਸ ਕਰਕੇ ਤੇ ਗੋਆ 'ਚ ਐਂਟਰ ਕਰ ਗਏ ਵੇ ਮਿੱਤਰੋ। ਰੋਡ ਬਾ ਹੁਣ ਆਹੀ ਕੁਝ ਰਹਿਣਾ ਹੈ, ਜਿਵੇਂ ਆ ਦਰਖਤ ਨੇ, ਕਿਤੇ ਵੀ ਜਾਵਾਂਗੇ ਇੱਧਰ ਉੱਧਰ। ਇਹ ਤਾਂ ਚਲੋ ਹਾਈਵੇ ਆ ਤਾਂ ਕਰਕੇ ਇੱਦਾਂ, ਜਿਹੜੇ ਲਿੰਕ ਰੋਡ ਵੀ ਇਹਦੇ ਜਾਂ ਸਟੇਟ ਹਾਈਵੇ ਵੀ ਹੈਗੇ ਆ, ਉਹਨਾਂ ਤੇ ਵੀ ਇਦਾਂ ਦਾ ਹੀ ਮਾਹੌਲ ਰਹਿਣਾ ਹੈ। ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਮਹਾਰਾਸ਼ਟਰ ਸਰਕਾਰ ਇਸ ਕੰਮ ਨੂੰ ਪੱਕੀ ਸੀ ਵੀ ਉਹਨਾਂ ਨੇ ਹਾਈਵੇ ਇੱਕ ਨੰਬਰ ਬਣਾ ਰੱਖਿਆ ਹੈ। ਗੋਆ ਵਾਲੇ ਥੋੜੇ ਢਿੱਲੇ ਨੇ ਹਲੇ, ਹਲੇ ਬਣਾਈ ਜਾਂਦੇ ਆ ਇਹਨੂੰ ਹਲੇ। ਇਹ ਹੈ ਨੈਸ਼ਨਲ ਹਾਈਵੇ 66 ਤੇ ਜਿਹੜਾ ਕਿ ਬੰਬੇ ਟੂ ਗੋਆ ਚੱਲਦਾ, ਤਾਂ ਗੋਆ ਦੇ ਵਿੱਚ ਇਹਦਾ ਕੰਮ ਹਲੇ ਚੱਲੀ ਜਾਂਦਾ ਕਿਤੇ ਕਿਤੇ, ਪਰ ਮਹਾਰਾਸ਼ਟਰ ਜਿੰਨਾ ਅਸੀਂ ਆਏ ਆ ਉਹ ਸਾਰਾ ਇੱਕ ਨੰਬਰ ਬਣਿਆ ਹੋਇਆ, ਓਕੇ ਰਿਪੋਰਟ। ਇਹ ਦੇਖ ਗਿਆ ਜੀ ਪਹਿਲੀ ਵਾਟਰ ਬਾਡੀ ਸਮੁੰਦਰ ਦੀ, ਜਿਹੜੀ ਸ਼ਹਿਰ ਦੇ ਵਿੱਚ ਦੀ ਬਣੀ ਹੋਈ ਹੈ। ਇਸ ਪਾਸੇ ਵੀ ਆ। ਬੰਦਾ ਹੁਣ ਹਲੇ ਕਾਇਮ ਹੋਇਆ, ਇਹਨਾਂ ਦੇ ਮੋਟੇ ਨੇ ਫੇਰ ਇਹਦਾ ਕੰਮ ਕਰ ਦੇਣਾ।
ਮੋਢੇ ਨਾ ਮੋਢੇ ਨਾ ਭਾਈ।
ਉਹ ਮੁੰਡੇ ਕਿੱਥੇ ਕੀ ਕੀ ਵੱਜਿਆ? ਹੈਂਡਲ ਵੱਜਿਆ ਮੇਰਾ ਨਹੀਂ, ਹੈਂਡਲ ਤਾਂ ਹੈ ਹੀ ਨਹੀਂ ਆਪਣੀ ਗੱਡੀ ਦੇ।
ਜਦੋਂ ਅਸੀਂ ਮੋਹਾਲੀ ਤੋਂ ਚੱਲੇ ਸੀ ਉਦੋਂ ਜਿਹੜਾ 10 ਕਿਲੋਮੀਟਰ ਲਿਖਿਆ ਹੋਇਆ ਹੈ, ਇਹਦੀ ਥਾਂ ਤੇ ਲਿਖਿਆ ਹੋਇਆ ਸੀ 2000 ਕਿਲੋਮੀਟਰ। 4 ਡਿਜਿਟ ਤੋਂ ਚੱਲੇ ਸੀ ਤੇ ਹੁਣ ਅਸੀਂ ਸਿੰਗਲ ਡਿਜੀਟਲ ਨੂੰ ਆ ਗਏ। 5 ਦਿਨ ਲੱਗ ਗਏ ਇਸ ਕੰਮ 'ਚ ਤੇ ਅੱਜ ਪਹੁੰਚ ਗਏ ਆਪਾਂ ਗੋਆ। ਹੁਣ 5 ਦਿਨ ਆਪਾਂ ਲਾਵਾਂਗੇ ਗੋਆ 'ਚ। ਦੇਖਦੇ ਹਾਂ ਗੋਆ ਦੇ ਰੰਗ ਢੰਗ ਕੀ ਕਹਿੰਦੇ ਆ, ਕਿਵੇਂ ਦਾ ਹੈ ਗੋਆ, ਕੀ ਕੁਛ ਉੱਥੇ ਹੁੰਦਾ, ਨਿਊ ਈਅਰ ਤੇ ਕੀ ਕੁਛ ਹੁੰਦਾ, ਦੇਖਣ ਵਾਲਾ ਕੀ ਹੈ, ਆਪ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਹਾਈਵੇ ਛੱਡ ਕੇ ਜਮਾਂ ਲੋਕਲ ਲਿੰਕ ਰੋਡ ਤੇ ਪੈਣ ਲੱਗੇ ਹਾਂ ਤੇ ਸਵਾਗਤ ਕੀਤਾ ਇਸ ਬਣੀ ਹੋਈ ਵਧੀਆ ਇਮਾਰਤ ਨੇ। ਰੋਡ ਤਾਂ ਖੈਰ ਅੱਗੇ ਟੁੱਟੀ ਹੋਈ ਲੱਗਦੀ ਹੈ, ਪਰ ਇਮਾਰਤ ਵਧੀਆ।
ਅੰਤਾਂ ਦੀ ਖੱਜਲ ਖੁਆਰੀ ਹੋਣ ਤੋਂ ਬਾਅਦ ਆਪਾਂ ਨੂੰ ਮਿਲ ਗਈ ਜਗ੍ਹਾ। ਰੌਲਾ ਕੀ ਪਿਆ ਇਹ ਤੁਹਾਨੂੰ ਬਾਅਦ ਚ ਦੱਸਦੇ ਆ ਜਾਂ ਕੱਲ ਨੂੰ ਦੱਸਾਂਗੇ, ਜਾਗਰੂਕ ਵੀ ਕਰਾਂਗੇ ਇਸ ਚੀਜ਼ ਬਾਰੇ। ਤੇ ਇਹ ਪ੍ਰਾਪਰਟੀ ਆਪਾਂ ਨੂੰ ਮਿਲੀ ਹੈ, ਬਾ ਕਮਾਲ ਜਗ੍ਹਾ ਹੈ। ਉਮੀਦ ਨਹੀਂ ਸੀ ਵੀ ਇਦਾਂ ਦੀ ਜਗ੍ਹਾ ਮਿਲ ਜੂਗੀ ਜਿੰਨਾ ਕੁ ਸਾਡੇ ਨਾਲ ਹੋਇਆ ਉਸ ਤੋਂ ਬਾਅਦ। ਤੇ ਉਹ ਸਾਹਮਣੇ ਇਹ ਆਪਣਾ ਵੇਲਾ ਉੱਪਰ
ਰੂਮ ਤੋਂ ਬਾਹਰ ਨਿਕਲਣ ਲੱਗੇ ਆ, ਹੁਣ ਬਾਹਰ ਨੂੰ ਚੱਲੇ ਆ ਤੇ ਇੱਧਰ ਪਰਿਵਾਰ ਬੈਠੇ ਖਾਣਾ ਪੀਣਾ ਖਾ ਰਹੇ ਆ ਆਪਦਾ, ਜਿਹਨੇ ਕੋਈ ਜੋ ਜਿਵੇਂ ਕਰਨਾ ਉਵੇਂ ਕਰ ਰਿਹਾ। ਤੇ ਸਾਡੀ ਗੱਡੀ ਖੜੀ ਆ ਉਹ ਸਾਹਮਣੇ, ਆਹਾ ਜਮਾ ਗੇਟ ਦੇ ਨਾਲ, ਤੇ ਅਸੀਂ ਜਮਾ ਕਲੰਗੂਟ ਬੀਚ ਦੇ ਉੱਤੇ ਹੀ ਆ। ਸਾਡੇ ਤੋਂ ਬੀਚ ਸਾਰੇ 500 ਮੀਟਰ ਹੈ। ਉਧਰ ਨੂੰ ਜਾਂਦੇ ਹਾਂ, ਹੁਣ ਬੀਚ ਵਗੈਰਾ ਦੇਖ ਕੇ ਆਉਂਦੇ ਆ, ਨਾਲੇ ਕੁਝ ਖਾਣ ਪੀਣ ਦਾ ਇਹ ਸੋਚ ਰਹੇ ਵੀ ਉਧਰ ਹੀ ਖਾ ਪੀ ਲਈਏ। ਆਹਾ ਮਾਹੌਲ ਇੱਧਰ ਦਾ, ਆਹਾ ਇੱਧਰ ਦਾ, ਤੇ ਇਹ ਆਪਣੀ ਅਗਲੇ 4 ਦਿਨ ਲਈ ਹੈਗੀ 18। ਅਗਲੇ 4 ਦਿਨ ਅਸੀਂ ਤੁਹਾਨੂੰ ਇੱਥੇ ਹੀ ਮਿਲਾਂਗੇ। ਆ ਮੁੰਡਾ ਲੈ ਡੌਲੇ ਕੱਢੀ ਆਉਂਦਾ ਓਏ। ਇਹ ਹੈ ਕਲੰਗੂਟ, ਕਲੰਗੂਟ ਬੀਚ ਦੀਆਂ ਗਲੀਆਂ। ਆ ਮੇਨ ਚੌਂਕ ਹੈ ਇਹਦਾ। ਇੱਥੋਂ ਆਪਾਂ ਇਸ ਪਾਸੇ ਨੂੰ ਮੁੜਾਂਗੇ ਤਾਂ ਬੀਚ ਆਊਗਾ, ਉਧਰ ਨੂੰ ਜਾਵਾਂਗੇ ਤਾਂ ਅੱਗੋਂ ਘੁੰਮ ਕੇ ਬਾਗਾ ਬੀਚ ਜਾ ਵੜਦੀ ਆ। ਗੋਆ ਵੱਧ ਕਰਕੇ ਨਾਈਟ ਲਾਈਫ ਲਈ ਜਾਣਾ ਜਾਂਦਾ ਹੈ, ਕਿਉਂਕਿ ਇੱਥੇ ਦਿਨੇ ਬਾਹਲੀ ਜ਼ਿਆਦਾ ਗਰਮੀ ਹੁੰਦੀ ਹੈ, ਬੰਦੇ ਬਾਹਰ ਨਿਕਲਦੇ ਹੈ ਨਹੀਂ, ਇਸ ਕਰਕੇ ਲੋਕ ਰਾਤ ਨੂੰ ਬਾਹਲਾ ਨਿਕਲਦੇ ਆ। ਤੇ ਬਾਜ਼ਾਰ ਜਿੰਨੇ ਵੀ ਹੈਗੇ ਆ ਉਹ ਵੀ ਰਾਤ ਲੇਟ ਤੱਕ ਔਨ ਰਹਿੰਦੇ ਆ, ਮਤਲਬ ਖੁੱਲੇ ਰਹਿੰਦੇ ਆ। ਆਹ ਥੱਲੇ ਪਿਆ ਰੇਤ ਤੇ ਇੱਧਰ ਖੜਾ ਬੁੱਤ।
ਇੱਥੋਂ ਹੁਣ ਕਲੰਗੂਟ ਬੀਚ ਸ਼ੁਰੂ ਹੈ। ਆਹ ਇੱਥੇ ਲੱਗੇ ਹੋਏ ਆ ਆਪਣਾ ਰੋਕਣ ਵਾਸਤੇ ਗੱਡੀਆਂ ਗੁੱਡੀਆਂ ਨੂੰ, ਤੇ ਇਸ ਤੋਂ ਬਾਅਦ ਅੱਗੇ ਬੰਦਾ ਪੈਦਲ ਹੀ ਜਾ ਸਕਦਾ ਹੈ। ਤੇ ਰੇਤ ਇੱਥੋਂ ਤੱਕ ਆਈ ਪਹੁੰਚੀ ਹੈ। ਆਓ ਸਾਹਮਣੇ ਅੱਗੇ ਸਮੁੰਦਰ ਹੈ, ਤੁਹਾਨੂੰ ਜਾ ਕੇ ਦਿਖਾਉਂਦੇ ਆ। ਇਹ ਹੈ ਜੀ ਸਮੁੰਦਰ ਅੱਗੇ ਇਸ ਤੋਂ ਬਾਅਦ। ਤੇ ਇਧਰਲੇ ਪਾਸੇ ਗਾਹ ਬਾਹਲਾ ਪੈਂਦਾ ਇਸ ਕਰਕੇ ਕਿਉਂਕਿ ਇੱਥੇ ਗਾਣੇ ਬਹੁਤ ਚੱਲਦੇ ਆ। ਆ ਸਾਰੇ ਸ਼ੈਕ ਹੈ, ਅਲੱਗ-ਅਲੱਗ ਸ਼ੈਕ ਆ।
It's alright. It's alright. It's alright.
ਰੋਟੀ ਅੱਜ ਖਾਵਾਂਗੇ ਇੱਥੇ, ਇਹ ਵਧੀਆ ਲੱਗਿਆ ਸਾਨੂੰ, ਰੋਡ ਦੇ ਨਾਲ ਹੀ ਹੈ ਬਿਲਕੁਲ। ਤਾਂ ਇੱਥੇ ਹੁਣ ਰੋਟੀ ਰੂਟੀ ਖਾ ਕੇ ਫਿਰ ਚੱਲਦੇ ਹਾਂ ਹੋਟਲ ਵੱਲ ਨੂੰ, ਦੇਖਦੇ ਹਾਂ ਇੱਥੇ ਵੈਜ ਮਿਲ ਜਾਂਦਾ, ਅੱਜ ਵੈਜ ਹੀ ਖਾਵਾਂਗੇ। ਥਾਲੀਆਂ ਆ ਗਈਆਂ, ਸਪੈਸ਼ਲ ਵੈਜ ਥਾਲੀ ਲਵਾਈ ਹੈ ਅੱਜ, ਤੇ ਸਮਾਨ ਵਾਹਵਾ ਜ਼ਿਆਦੇ ਹੈ, ਦੇਖਦੇ ਹਾਂ ਕਿੰਨਾ ਖਾ ਹੁੰਦਾ। ਤੇ ਇਹ ਹੈ ਵੀ ਸਬਜ਼ੀਆਂ ਵਧੀਆ ਨੇ, ਕੋਈ ਜ਼ਿਆਦਾ ਮਸਾਲੇ ਹੈ ਨਹੀਂ, ਸਵਾਦ ਸੱਪਾ ਪੂਰਾ ਓਕੇ ਹੈ। ਰੋਟੀਆਂ ਤੰਦੂਰ ਦੀਆਂ ਨੇ ਕਿਉਂਕਿ ਇੱਥੇ ਗਰਮੀ ਹੈ ਤਾਂ ਠੰਡੀ ਛੇਤੀ ਹੁੰਦੀ ਹੈ ਨਹੀਂ। ਖਾਂਦੇ ਹਾਂ ਤੇ ਉਸ ਤੋਂ ਬਾਅਦ ਨਿਕਲਦੇ ਹਾਂ ਆਪਾਂ ਰੂਮ ਵੱਲ ਨੂੰ।
ਸੋ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਬੰਦ। ਅੱਜ ਵਾਲੇ ਬਲੌਗ ਨੂੰ ਦੇਖੋ, ਕਮੈਂਟ ਕਰੋ, ਸਬਸਕਰਾਈਬ ਕਰੋ, ਲਾਈਕ ਕਰੋ। ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ।